ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤੁਹਾਨੂੰ ਦਰਸ਼ਨ ਕਰਾਵਾਂਗੇ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ। ਤੇ ਮੇਰੇ ਨਾਲ ਝੰਡੇ ਵਾਲੇ ਤੋਂ ਹਰਵਿੰਦਰ ਸਿੰਘ ਬੱਬੂ ਤੇ ਨਵਤੇਜ ਸਿੰਘ ਨੰਬਰਦਾਰ, ਬਲਵਿੰਦਰ ਸਿੰਘ ਗੋਪੀ। ਸਭ ਤੋਂ ਪਹਿਲਾਂ ਪਹੁੰਚੇ ਅਸੀਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਗੁਰਦੁਆਰਾ ਸ਼ਹੀਦਗੰਜ ਸਾਹਿਬ। ਗੁਰਦੁਆਰੇ ਦੀ ਪਾਰਕਿੰਗ ਦੇ ਵਿੱਚ ਗੱਡੀ ਪਾਰਕ ਕਰਨ ਤੋਂ ਬਾਅਦ ਅਸੀਂ ਬਾਜ਼ਾਰ ਵਿੱਚ ਦੀ ਹੁੰਦੇ ਹੋਏ ਪਹੁੰਚੇ ਸ੍ਰੀ ਦਰਬਾਰ ਸਾਹਿਬ। ਇੱਕ ਦਿਨ ਸੋਮਵਾਰ ਦੀ ਮੱਸਿਆ ਹੋਣ ਕਰਕੇ ਸੰਗਤ ਬਹੁਤ ਜ਼ਿਆਦਾ ਆਈ ਹੋਈ ਸੀ।
ਬਾਹਰ ਚੱਲਿਆ ਕਰਨ ਤਪ, ਮਨ ਬੈਰਾਗੀ ਹੋਏ ਅਤੀਤਾ, ਮਨ ਬੈਰਾਗੀ ਹੋਏ ਅਤੀਤਾ। ਬਾਹਰ ਚੱਲਿਆ ਕਰਨ ਤਪ, ਮਨ ਬੈਰਾਗੀ ਹੋਏ ਅਤੀਤਾ। ਨਾਰਦ ਮੁਨ ਉਪਦੇਸਿਆ, ਨਾਮ ਨਿਧਾਨ ਅਮਿਓ ਰਾਸ ਮੀਤਾ। ਪਰਮੇਸ਼ਰ ਅਰਾਧੀਐ, ਪਰਮੇਸ਼ਰ ਅਰਾਧੀਐ, ਜਿਤੂ ਹੋਈਐ ਪਤਿਤ ਪੁਨੀਤਾ। ਤਿਸ ਉਦਮ ਤੇ ਰਾਜ ਮਿਲੈ, ਸ਼ਤਰੂ ਤੇ ਸਭ ਹੋਵਣ ਮੀਤਾ।
ਸਰੋਵਰ ਵਿੱਚ ਇਸ਼ਨਾਨ ਕਰਨ ਤੋਂ ਬਾਅਦ ਫਿਰ ਅਸੀਂ ਕੁਝ ਟਾਈਮ ਚੱਲ ਰਹੀ ਸੇਵਾ, ਪ੍ਰਸ਼ਾਦ ਵਾਲੀਆਂ ਥਾਲੀਆਂ ਨੂੰ ਸਾਫ਼ ਕਰਨ ਦੀ ਸੇਵਾ ਦੇ ਵਿੱਚ ਅਸੀਂ ਆਪਣਾ ਹਿੱਸਾ ਪਾਇਆ। ਸੇਵਾ ਕਰਕੇ ਬਹੁਤ ਵਧੀਆ ਲੱਗਾ ਅਤੇ ਇਸ ਤੋਂ ਬਾਅਦ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਮੱਥਾ ਟੇਕਣ ਦੇ ਲਈ ਗਏ।
ਸੰਤ ਪ੍ਰਸਾਦ ਸੰਤ ਪ੍ਰਸਾਦ, ਸੰਤ ਪ੍ਰਸਾਦ ਵੈਦ ਨਾਰਾਇਣ ਕਰਨ ਕਾਰਨ ਪ੍ਰਭ ਏਕ, ਪ੍ਰਭ ਏਕਾ। ਸੰਤ ਪ੍ਰਸਾਦ।
ਉਹ ਹੈ ਗੁਰੂ ਦਾ ਸਿੱਖ, ਉਹ ਹੈ ਜੋ ਭਲਕੇ ਉੱਠ ਹਰ ਨਾਮ ਧਿਆਵੈ, ਸਫਲ ਹੋ ਜਾਂਦਾ ਏ। ਗੁਰੂ ਘਰ ਕੀਤੀ ਯਾਤਰਾ ਸਫਲ ਹੋ ਜਾਂਦੇ, ਕਥਾ ਕੀਰਤਨ ਸਰਵਣ ਕੀਤੇ, ਦੀਵਾਨ ਸਰਵਣ ਕੀਤੇ, ਗੁਰੂ ਦੇ ਦਰ ਤੇ ਆਉਣਾ ਸਫਲ ਉਦੋਂ ਸਮਝੋ ਜਦੋਂ ਅੰਮ੍ਰਿਤ ਵੇਲੇ ਉੱਠ ਕੇ ਚੌਂਕੜਾ ਮਾਰ ਕੇ ਸਿੱਖਾ ਜਿਹੜਾ ਵਾਹਿਗੁਰੂ ਵਾਹਿਗੁਰੂ ਉਚਾਰਨ ਕਰਨ ਨੂੰ ਮਨ ਚਿੱਤ ਕਰ ਆਵੇ। ਗੁਰੂ ਦੇ ਪਿਆਰੇ ਅਰਦਾਸ ਕਰਵਾ ਰਹੇ ਨੇ ਕਿ ਗੁਰੂ ਬਹੁਤ ਚੰਗੀਆਂ ਦਾਤਾਂ ਬਖਸ਼, ਆਖੋ ਨਾਨਕ ਨਾਮ।
ਨਾਨਕ ਹਰ ਹਰ ਟੇਕ, ਹਰ ਕੇ ਚਰਨ ਕਮਲ ਮਨ ਧਿਆਉ, ਹਰ ਕੇ ਚਰਨ ਕਮਲ ਮਨ ਧਿਆਉ। ਕਾਢ ਕੁਠਾਰ ਪਿਤ ਬਾਤ ਹੰਤਾ, ਕਾਢ ਕੁਠਾਰ ਪਿਤ ਬਾਤ ਹੰਤਾ, ਔਖਦ ਹਰ ਕੋ ਨਾਉ, ਹਰ ਕੇ ਚਰਨ ਹਾਰਾ ਤਿਨ ਤਾਪ ਨਿਵਾਰਨ ਹਾਰਾ, ਦੀਨੇ ਤਾਪ ਨਿਵਾਰਨ ਹਾਰਾ।
ਉਸ ਤੋਂ ਬਾਅਦ ਅਸੀਂ ਆਏ ਧੰਨ ਧੰਨ ਬਾਬਾ ਅਟੱਲ ਸਾਹਿਬ ਜੀ।
ਤਾ ਕੋ ਬਿਗਨ ਨਾ ਕੋ ਲਾਗੇ ਜਾ ਕੀ, ਪ੍ਰਭ ਆਗੇ ਅਰਦਾਸ।
ਫਿਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਗੁਰਦੁਆਰਾ ਸ਼ਹੀਦਗੰਜ ਸਾਹਿਬ, ਇੱਥੇ ਮੱਥਾ ਟੇਕਣ ਦੇ ਲਈ ਪਹੁੰਚੇ।
ਹਰ ਕੇ ਚਰਨ ਕਮਲ ਮਨ ਧਿਆਉ। ਸੁਣ ਸਖੀਏ, ਪ੍ਰਭ ਮਿਲਨ ਨਿਸ਼ਾਨੀ। ਸੁਣ ਸਖੀਏ, ਪ੍ਰਭ ਮਿਲਨ ਨਿਸ਼ਾਨੀ। ਸੁਣ ਸਖੀਏ, ਮਨ ਤਨ ਅਰਪ, ਤਜ ਲਾਜ ਲੁਕਾਨੀ। ਮਨ ਤਨ ਅਰਪ, ਤਜ ਲਾਜ ਲੁਕਾਨੀ। ਸੁਣ ਸਖੀਏ, ਪ੍ਰਭ ਮਿਲਨ ਨਿਸ਼ਾਨੀ। ਸੁਣ ਸਖੀਏ, ਸੁਣ।
ਫਿਰ ਅਸੀਂ ਪ੍ਰਸ਼ਾਦਾ ਛਕ ਕੇ ਕੀਤੀ ਪਿੰਡ ਜਾਣ ਨੂੰ ਵਾਪਸੀ ਦੀ ਤਿਆਰੀ।
ਪ੍ਰਿਯ ਸਿਉ
ਇਹ ਸੀ ਅੱਜ ਦਾ ਵਲੋਗ ਤੇ ਕਰਦੇ ਹਾਂ ਵਲੋਗ ਦੀ ਸਮਾਪਤੀ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।